ਉੱਤੇ ਦੁੱਧ ਪਾ ਦੀ ਥੋੜਾ ਜਿਹਾ ਚੰਗਾ। ਮੂਹਰਲਾ ਥਾਣੀ ਫੜਾ ਦੇ ਕੱਲਾ ਮੂਹਰਲਾ।
ਹੋਰ ਕਰ ਲੈ ਥੋੜੀ
ਲਾ ਦਿਓ।
ਹੈ।
ਆਉਣ ਵਾਲਾ ਪਾਸਾ
ਇੱਥੇ ਲੋਟ ਆ ਥੋੜਾ ਜਿਹਾ ਹਨਾ। YouTube ਤੋਂ ਧਿਆਨ ਰੱਖੋ ਵੀ ਹਾਸੇ ਨਾ ਜਾਵੇ।
ਕਰੀ ਰਹਿ।
ਸਾਰੀ ਪਿੱਠ ਤੈਨੂੰ ਐ ਨਾ ਉਧਰ ਦਾ ਥੋੜਾ ਕੋਈ ਚੱਕਰ ਨਹੀਂ, ਇੱਥੇ ਰੱਖੀ ਥੋੜਾ ਥੋੜਾ ਹੁਣ ਸਾਂਝ ਤਾਂ ਪੈਂਦੀ, ਹਨੇਰਾ ਤਾਂ ਪੈਂਦਾ ਇਹਦੇ ਚ, ਉਹਦਾ ਕੋਈ ਚੱਕਰ ਨਹੀਂ। ਚੱਲ ਥੋੜਾ ਜਿਹਾ ਹਨੇਰਾ ਪੈ ਜਾਣਾ ਹੁਣ, ਥੋੜਾ ਹਨੇਰਾ ਹੋਇਆ ਕੱਲ ਥੋੜਾ ਜਿਹਾ ਆਪਾਂ ਨੂੰ ਐ ਨਾ ਦਿਨ ਹੁਣ ਬਦਲ ਗਏ, ਇੱਕਦਮ ਹਨੇਰਾ ਹੋਣ ਲੱਗ ਗਿਆ ਸਾਢੇ ਛੇ ਵਜੇ, ਅੱਗੇ ਤਾਂ ਦਿਨ ਬਹੁਤ ਕੜਾ ਹੁੰਦਾ ਸੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤੇ ਬਾਕੀ ਲਾਗੇ ਸੀਗੇ ਜੁੜਨ ਨੂੰ ਜਿਹੜੇ ਵੀ ਸੱਜਣ, ਤੇ ਸਣੀ ਪਹੁੰਚ ਗਿਆ, ਠੀਕ ਹੈ ਜੀ। ਕਮੈਂਟ ਵੀ ਕਰਤਾ ਤੇ ਇੱਕੀ ਜਣੇ ਹੋ ਗਏ, ਤੇ ਉੱਧਰੋਂ YouTube ਤੇ ਵੀ ਆਉਣੇ ਸਟਾਰਟ ਹੋ ਗਏ। ਬਾਕੀ ਧੰਨਵਾਦ ਸਾਰਿਆਂ ਦਾ ਜਿਹੜਾ ਆਪਦਾ ਕੀਮਤੀ ਸਮਾਂ ਤੁਸੀਂ ਕੱਢਦੇ ਆ। ਤਾਂ ਬਾਕੀ ਇੱਕ ਚੀਜ਼ ਆ, ਜਦੋਂ ਆਪਾਂ ਅੱਜ ਦੇਖਦੇ ਹਾਂ ਤੇ ਬਹੁਤ ਗੱਲਾਂ ਆਪਾਂ ਨੂੰ ਦੇਖਣ ਨੂੰ ਵੀ ਮਿਲਦੀਆਂ ਤੇ ਪਸ਼ੂ ਦਾ ਵੀ ਪਤਾ ਲੱਗਦਾ ਵੀ ਕਿਹੜਾ ਪਸ਼ੂ ਪਾਲਕ ਵਧੀਆ ਹਨਾ, ਵੀ ਕਿੱਥੋਂ ਦਾ।
ਪਬਲਿਕ ਕਰਦੀ ਯਾਰ, ਪਬਲਿਕ ਕਰ ਕਰੀ ਵੀ ਆ।
ਤੇ ਮਾੜਾ ਮੋਟਾ ਜਿਵੇਂ ਉਹਨਾਂ ਨੂੰ ਪੁੱਛ ਕੇ ਜਦੋਂ ਕੰਮ ਧੰਦਾ ਆਪਾਂ ਕਰਦੇ ਹਾਂ, ਉਹ ਕੰਮ ਆਪਣਾ ਲੋਟ ਹੁੰਦਾ ਰਹਿੰਦਾ। ਤਾਂ ਇਸ ਕਰਕੇ ਤੁਹਾਨੂੰ ਪਤਾ ਹੈ ਵੀ ਅੱਜ ਪਿੰਡ 'ਚ ਪਹੁੰਚੇ ਵੇ, ਪਿੰਡ ਪਹੁੰਚੇ ਵੇ ਪੁੱਛੋ ਨਿੱਕੇ ਨੰਬਰਦਾਰ ਦੇ ਘਰੇ।
ਆ ਗਿਆ ਹੋਊਗਾ, ਵਿਊ ਵੀ ਆਈ
ਤੇ ਬਾਕੀ ਸਾਰੇ ਚੈਨਲਾਂ ਤੇ ਜੁੜਨ ਲੱਗ ਗਏ ਬੰਦੇ।
ਲਾਉਣੇ
ਪੰਜਾਬੀ ਸਰਦਾਰ ਟੀਵੀ, ਧੰਨਵਾਦ ਵੀਰੇ, ਧੰਨਵਾਦ। ਹੋਰ ਸੁਣਾਓ, ਸਭ ਠੀਕ ਹੈ ਜੀ? ਮਾੜੀ ਜਿਹੀ ਇੱਕ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਲਾਜ਼ਮੀ। ਤੁਹਾਨੂੰ ਪਤਾ ਮਗਰਲੇ ਸਾਲ ਵੀ ਤੁਹਾਨੂੰ ਇਹ ਘਰੋਂ ਦੋ ਤਿੰਨ ਚਵਾਈਆਂ ਦਿਖਾਈਆਂ ਸੀ, ਇੱਕ ਪਹਿਲਾਂ ਝੋਟੀ ਦੀ ਚਵਾਈ ਦਿਖਾਈ ਸੀ, ਤਾਂ ਮਗਰਲੀ ਵਾਰ ਇੱਕ ਵੱਡੀ ਮੱਝ ਦੀ ਵੀ ਨਾਲ ਸ਼ਾਇਦ ਇਹਦੀ ਦਿਖਾਈ ਸੀ, ਪਤਾ ਨਹੀਂ ਦੂਜੀ ਦੀ, ਉਹ ਬਾਅਦ 'ਚ ਪੁੱਛਾਂਗੇ ਨਿੱਕੇ ਨੂੰ ਆਪਾਂ। ਹੁਣ ਇਹਦੀ ਵੀ ਚਵਾਈ ਹੁਣ ਦਿਖਾਉਣੇ ਆ, ਕਿਉਂਕਿ ਇੱਕ ਆਮ ਭਰਾ ਕੋਲੇ ਪਸ਼ੂ ਪਾਲਕ ਦੇ ਕੋਲ ਪਾਲਦਾ ਸੀ ਚੰਗੀ, ਪਰ ਬਰੀਡ ਤੇ ਕੰਮ ਪਹਿਲਾਂ ਤੋਂ ਕਰਦਾ ਸੀ। ਹਾਂ, ਬਾਹਰ ਲੋਕਾਂ ਦੇ ਵਿੱਚ ਨਹੀਂ ਨਿਕਲਿਆ ਸੀ, ਉਹ ਗੱਲ ਵੱਖਰੀ ਸੀ, ਪਰ ਜਿਹੜੀਆਂ ਸਾਰੀਆਂ ਮੱਝਾਂ A to Z ਚੰਗੀਆਂ ਖਰੀਦੀਆਂ ਗਈਆਂ, ਚੰਗੀਆਂ ਹੀ ਆ ਸਾਰੀਆਂ ਮੱਝਾਂ, ਇਹਦੇ ਕੋਲੇ ਵੀਹ ਪਲੱਸ ਹੀ ਆ। ਉਹ ਗੱਲ ਵੱਖਰੀ ਆ ਵੀ ਕੋਈ ਟਾਮੀ ਟੱਲੀ ਘੱਟ ਵੀ ਜਾਂਦੀ ਆ। ਤਾਂ ਹੌਲੀ ਹੌਲੀ ਸਾਰੇ ਪਸ਼ੂਆਂ ਦੀ ਚਵਾਈ ਤੁਹਾਨੂੰ ਦਿਖਾਉਂਦੇ ਰਿਹਾ ਕਰਾਂਗੇ। ਉੱਧਰੋਂ ਬਾਬਾ ਗੋਡ ਫਾਰਮ ਵਾਲੇ ਵੀ ਪਹੁੰਚੇ ਆ, ਧੰਨਵਾਦ ਕਾਲੇ ਦਾ। ਤੇ ਇੱਧਰੋਂ ਕਿਹੜਾ ਆ ਗਿਆ ਪ੍ਰਤਾਪ YouTube ਕਰਨੀ ਕਮੈਂਟ ਕਰਨ
ਕਰਨ।
ਪਰਮਜੀਤ। ਚਲਦੀ ਚਲਦੀ ਥੋੜੀ ਸ਼ੇਅਰ ਜ਼ਰੂਰ ਕਰੀ ਚੱਲੋ।
ਪੁੱਛ ਲਾ ਪੁੱਛ ਲਾ ਪੁੱਛ ਲਾ, ਫਿਰ ਬਾਅਦ ਚ ਪਾ ਲਈ।
ਚਲੋ ਹੋਰ ਵੀ ਚਾਰ ਆਪਣੇ ਨਾਲ ਤਾਂ ਚਲੋ ਇੰਨਾ ਕੀ ਆ ਵੀ ਉਹ ਦੇਖਦੇ ਆਪਾਂ ਸ਼ੇਅਰ ਕਰਦੇ ਹਾਂ ਆਪਣੇ ਨਾਲ ਹੋਰ ਵੀ ਜਿਹੜੇ ਨਵੇਂ ਭਰਾ ਜੁੜੇ ਵੇ ਆਪਦੇ ਸੱਜਣ ਮਿੱਤਰ ਹੋਰ ਆ, ਚੱਲ ਦੇਖਦਾ ਸ਼ੌਂਕ ਪੈਂਦਾ, ਠੀਕ ਆ। ਅਗਲਾ ਕਹਿੰਦਾ ਯਾਰ ਜਦੋਂ ਹੁਣ ਮੱਥਾ ਤਾਂ ਮਾਰਦੇ ਆ, ਪੰਜ ਚਾਰ ਪਸ਼ੂ ਵੀ ਘਰੇ ਹੁੰਦੇ ਆ, ਵੀ ਵਧੀਆ ਬਰੀਡ ਤੇ ਕੰਮ ਕਰੀਏ। ਵਧੀਆ ਬਰੀਡ ਤੇ ਕੰਮ ਕਰਨ ਦੇ ਨਾਲ ਹੀ ਗਾਹਾਂ ਬਹੁਤ ਫਰਕ ਪੈਂਦਾ।
ਕਰ ਲਾ ਨਾ ਨਿੱਕਰ ਭਰ ਲਾ। ਆ ਵਿੱਚ ਦਾ ਪਿਆ ਦੁੱਧ ਵਾਧੂ ਇੰਨੇ ਉਰੇ ਫੜਾ ਦੇ।
ਚੰਗਾ ਦੁੱਧ ਚੰਗੀ ਕੀਮਤ, ਠੀਕ ਹੈ, ਸੋਹਣਾ ਪਸ਼ੂ ਚੰਗੀ ਕੀਮਤ, ਤੇ ਬਹੁਤ ਚੀਜ਼ਾਂ ਹੁੰਦੀਆਂ। ਜੇ ਇਹਨਾਂ ਨੂੰ ਆਪਾਂ ਦੇਖਾਂਗੇ ਪਰਖਾਂਗੇ, ਆਪਾਂ ਨੂੰ ਹੌਲੀ ਹੌਲੀ ਫੇਰ ਪਤਾ ਜਿਹੜਾ ਲੱਗਣਾ ਸਟਾਰਟ ਹੋ ਜਾਣਾ।
ਸੰਦੀਪ ਸਤਿ ਸ਼੍ਰੀ ਅਕਾਲ ਵੀਰੇ। ਹੋਰ ਸਿੱਧੂ ਬਾਈ ਠੀਕ ਹੈ ਜੀ, ਧੰਨਵਾਦ। ਤੇ ਬਾਕੀ YouTube ਤੇ ਵੀ ਕਾਫੀ ਸੱਜਣ ਪਹੁੰਚ ਗਏ, ਸਨੀ ਵੀ ਪਹੁੰਚ ਗਿਆ ਤੇ ਉਸ ਤੋਂ ਬਾਅਦ ਮਨਜੀਤ ਆ ਗਿਆ।
ਜਾ ਕੇ ਬੈਟਰੀ ਲੈ ਜਾ, ਉਹ ਇਨਵਰਟਰ ਤੇ ਨਹੀਂ ਚੱਲਦੀ ਆ, ਲਾਈਟ ਜੀ ਤੇ ਲਾਈਟ ਲੂਟ ਨਾ ਵਗ ਜੇ। ਚੰਗਾ ਕਰਨੀ ਚੱਕ ਲਿਆ ਬੈਟਰੀ ਉੱਥੋਂ ਪੁੱਛ ਲੈ ਏਜੰਟ ਤੋਂ।
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ? ਹੋਰ ਸਾਰੇ ਫੇਸਬੁੱਕ ਤੇ YouTube ਵਾਲੇ ਸਾਰੇ ਭਰਾ ਠੀਕ ਹੈ? ਤੇ ਕਿਉਂਕਿ ਮੇਰੇ ਕੋਲੇ ਸਾਹਮਣੇ ਮੇਰੇ ਕੋਲੇ ਫੇਸਬੁੱਕ ਵਾਲਾ ਫੋਨ ਹੱਥ ਦੇ ਵਿੱਚ, ਤੇ ਸਾਰੇ ਭਾਈ ਦੇਖਣਾ ਔਖਾ ਹੁੰਦਾ। ਤੇ ਕੋਈ ਗੱਲ ਨਹੀਂ, ਆਪਾਂ ਰਿਪਲਾਈ ਬਾਅਦ ਚ ਕਰਾਂਗੇ ਲਾਈਵ। ਤੇ ਸਾਰੇ ਆਪਾਂ ਕੋਈ ਨਾ ਕੋਈ ਕਈ ਵਾਰੀ ਗੱਲਬਾਤ ਹੁੰਦੀ ਹੈ, ਕਰਦੇ ਰਿਹਾ ਕਰੋ, ਕਮੈਂਟਾਂ ਦੇ ਵਿੱਚ ਪਤਾ ਲੱਗਦਾ ਰਹਿੰਦਾ। ਤੇ ਉੱਦਾਂ ਦੇ ਮੁੱਦਿਆਂ ਦੇ ਉੱਪਰ ਕੋਈ ਨਾ ਕੋਈ ਵੀਡੀਓ ਬਣਦੀ ਰਹਿੰਦੀ ਜਦੋਂ ਬਣਦੀ ਆ। ਠੀਕ ਹੈ, ਕਮੈਂਟ ਕਰਕੇ ਵੀ ਦੱਸਦੇ ਰਿਹਾ ਕਰੋ। ਤੇ ਮੱਝ ਕਿਵੇਂ ਲੱਗੀ ਤੁਹਾਨੂੰ ਇਹ ਵੀ ਦੱਸੋ ਤੁਸੀਂ। ਸੋਹਣੀ ਹੈ, ਆਰਡਰ ਓਵਰ ਟਾਈਟ ਆਰਡਰ ਥੋੜ੍ਹਾ ਜਿਹਾ ਇੱਕ ਦੋ ਮਿੰਟ ਲਾਉਂ ਤਾਂ ਜ਼ਰੂਰ ਲੈਂਦੀ ਆ।
ਧਾਰ ਦੇ ਜਾ ਕੇ ਜੋ ਸਵਾ ਧਾਰ ਦੇ ਧਾਰ ਇਹ ਵੀ ਪਰਲੇ ਪਾਸੇ ਹੋਊਗਾ।
ਤੇ ਘੋੜੀਆਂ ਵਾਲੇ ਸਾਹਿਬ ਜੀ ਬਾਈ ਓਕੇ ਤਾਂ ਧੰਨਵਾਦ ਵੀਰੇ, ਧੰਨਵਾਦ ਜੀ। ਵੀਰੂ ਬਾਈ ਧੰਨਵਾਦ।
ਕਰ ਲਓ ਬਾਹਰੋਂ ਲੈ ਲੈ ਕੁੱਤਾ ਨੂੰ ਕੋਈ
ਜਸਵਿੰਦਰ ਬਹੁਤ ਵਧੀਆ ਵੀਰੇ। ਹਾਂਜੀ, ਸਿਦਕ ਡੈਰੀ ਫਾਰਮ ਧੰਨਵਾਦ ਜੀ ਬਾਈ ਬਹੁਤ ਬਹੁਤ ਤੇਰਾ। ਹੋਰ ਸੁਣਾ ਬਾਈ, ਸਭ ਠੀਕ ਹੈ ਜੀ? ਖੁਸ਼ਵਿੰਦਰ ਮੋਨਾ ਓਕੇ ਓਕੇ। ਲਓ ਜੀ ਬਾਈ, ਬਾਲਟੀ ਇੱਕ ਵਾਰੀ ਦਿਖਾ ਦਈਏ ਸਾਰੇ। ਲਓ ਜੀ ਬਾਈ, ਓਕੇ ਆ, ਬਾਲਟੀ ਦੇਖ ਲਈ ਸਾਰੇ ਭਰਾਵਾਂ ਨੇ।
ਠੀਕ ਹੈ।
ਧਰਮਿੰਦਰ ਚਮਕੌਰ ਸਤਿ ਸ਼੍ਰੀ ਅਕਾਲ ਜੀ। ਮਾਨੀਕਾ ਤੋਂ ਮਾਨੀਕਾ ਗਿੱਲ। ਹਰਵੰਸ਼ ਧੰਨਵਾਦ ਵੀਰੇ। ਜਗਮੋਹਨ ਧੰਨਵਾਦ ਬਹੁਤ ਬਹੁਤ।
ਧਾਲੀਵਾਲ ਡੇਅਰੀ ਫਾਰਮ ਵਾਲੇ ਦਾ ਧੰਨਵਾਦ ਵੀਰੇ, ਗੁੱਡ ਵਰਕ।
ਹਾਂ, ਮਾੜਾ ਜਿਹਾ ਇੱਧਰ ਬੋਲ ਦਿਓ ਪ੍ਰਤਾਪ, ਜਿਹੜੇ ਭਰਾ ਇੱਧਰਲੇ ਕਮੈਂਟਾਂ ਦੇ ਵਿੱਚ ਆਉਂਦੇ।
ਮਨਜੀਤ ਸਿੰਘ ਮੋਕਰ, ਸਤਿ ਸ੍ਰੀ ਅਕਾਲ ਵੀਰੇ।
ਹੋਰ ਸੁਣਾਓ ਸਾਰੇ ਵੀਰ ਠੀਕ ਹੈ ਜੀ? ਤੇ ਥੋੜ੍ਹਾ ਸ਼ੇਅਰ ਸ਼ੂਰ ਕਰ ਦਿਓ, ਜੁੜੇ ਅੱਜ ਘੱਟ ਆ ਹਜੇ, ਪਹਿਲਾਂ ਤਾਂ ਆਹ ਜਿਹੜਾ ਹਜੇ ਕੰਮਾਂ ਕੁੰਮਾਂ ਵਾਲਾ ਟਾਈਮ ਪਿਆ, ਅੱਗੇ ਸਾਢੇ ਕੁ ਛੇ ਵਜੇ ਵਾਲੀ ਚੁਆਈ ਤੇ ਆਪਣੇ ਭਰਾ ਜ਼ਿਆਦਾ ਪਹੁੰਚ ਜਾਂਦੇ ਸੀ।
ਸੁਖਵਿੰਦਰ ਸਿੰਘ ਜੀ, ਹਾਂਜੀ ਵਧੀਆ ਵਧੀਆ ਵੀਰੇ।
ਤੇ ਹੁਣ ਮੌਸਮ 'ਚ ਵੀ ਫਰਕ ਪੈ ਗਿਆ, ਦਿਨ ਵੀ ਛੋਟੇ ਵੱਡੇ ਹੋਏ, ਇਹਦੇ ਕਰਕੇ ਵੀ ਥੋੜ੍ਹਾ ਜਿਹਾ ਪਿਆ ਗਾ ਫਰਕ। ਹਾਂਜੀ ਦਵਿੰਦਰ ਕੀ ਹਾਲ ਆ? ਕਾਇਮ ਸਮਰਾਟ ਵਾਲੇ ਹੈਂ ਪਹੁੰਚ ਗਏ। ਜਸਵੀਰ ਡਾਕਟਰ ਸੰਦੀਪ ਹਾਂਜੀ ਬਾਈ ਜੀ, ਘੋੜੀਆਂ ਵਾਲੇ ਸਰਦਾਰ ਲੋਪਾ ਆ ਆਪਣਾ, ਸੌਰੀ ਲੋਪੋ ਮੋਗੇ ਤੋਂ ਆ ਬਾਈ, ਧੰਨਵਾਦ ਵੀਰੇ। ਚਲੋ ਆਹੋ ਨਾਂ ਤੋਂ ਪਤਾ ਲੱਗ ਜਾਂਦਾ, ਚਲੋ ਆਪਣੇ ਪੇਜ ਤਾਂ ਬਣੇ ਹੁੰਦੇ ਨਾਮਾਂ ਦੇ ਨਾਲ, ਹਨਾ ਵੀਰੇ, ਉਹ ਪਤਾ ਲੱਗ ਜਾਂਦਾ। ਮਨਦੀਪ ਧੰਨਵਾਦ ਵੀਰੇ। ਅਰਸ ਆ ਗਿਆ, ਲਖਵੀਰ ਆ ਗਿਆ ਜੀ, ਬਹੁਤ ਵਧੀਆ ਵੀਰੇ। ਰਣਦੀਪ ਆ ਗਿਆ। ਬਿਲਕੁਲ ਵੀਰੇ ਬਿਲਕੁਲ, ਨਵੇਂ ਫਾਰਮ ਨੂੰ ਹੌਸਲਾ ਮਿਲਦਾ ਬਈ। ਗੁਰਵਿੰਦਰ ਆ ਗਿਆ ਜੀ, Dhaliwal dairy farm, good work, ਧੰਨਵਾਦ। ਕੁਲਵਿੰਦਰ ਬਰਾੜ, ਕੀ ਹਾਲ ਆ ਬਾਈ? ਬਹੁਤ ਵਧੀਆ ਜੀ।
ਯਾਰ ਕਿ ਤੂੰ ਇੱਥੇ ਖੜ ਜਾ ਤੇ ਮੂਹਰੇ ਇੱਧਰ ਨੂੰ ਆਊਗੀ, ਫਿਰ ਬਾਹਲਾ ਉਹ ਕਰਦੀ ਹੈ।
ਜਗਸੀਰ ਜਗਸੀਰ ਧਾਲੀਵਾਲ,
ਉਹ ਹੀ ਖੜ ਜਾ, ਉਹ ਕੰਨੀ ਖੜ ਜਾ।
ਮਿਹਰਬਾਨ ਸ਼ੇਰਗਿੱਲ ਲਿਖਿਆ ਹੋਇਆ। ਧੰਨਵਾਦ ਜੀ ਬਹੁਤ ਬਹੁਤ। ਤੁਸੀਂ ਧਾਲੀਵਾਲ ਬਹੁਤ ਵਧੀਆ ਜੀ, ਬਹੁਤ ਵਧੀਆ। ਅਰਸ਼ ਬਹੁਤ ਵਧੀਆ ਵੀਰੇ। ਜਗਸੀਰ ਵਧੀਆ ਵਧੀਆ। ਹਾਂਜੀ ਸ਼ੇਰਗਿੱਲ, ਧੰਨਵਾਦ ਵੀਰੇ। ਸਵਾਲ ਹਾਂਜੀ ਠੀਕ ਹੈ ਜੀ, ਠੀਕ ਹੈ, ਆ ਜਾਓ ਜੀ, welcome welcome ਬਾਈ। ਜਗਸੀਰ ਸਿੰਘ ਠੀਕ ਹੈ ਜੀ ਬਾਈ, ਇਟਲੀ ਤੋਂ ਆ ਬਾਈ, ਧੰਨਵਾਦ ਵੀਰੇ। ਜਗਸੀਰ ਬਾਈ। ਸ਼ੀਰਾ ਸੰਨਾ ਵਾਲਾ ਆ ਗਿਆ। ਗੁਰਪ੍ਰੀਤ ਨੇਪਾਲ ਬਾਰਡਰ ਤੋਂ ਦੇਖਦੇ ਆ ਬਾਈ ਕਹਿੰਦਾ। ਠੀਕ ਹੈ ਜੀ, ਧੰਨਵਾਦ ਵੀਰੇ ਬਹੁਤ ਬਹੁਤ। ਆਪਣਾ ਪਿੰਡ ਬਾਈ ਢਵਾਲੀ ਰਹਿ ਜਾਂਦਾ, ਰਾਮਪੁਰੇ ਫੂਲ ਦੇ ਨਾਲ ਹੈ, ਬਠਿੰਡਾ ਜ਼ਿਲ੍ਹਾ ਪੈ ਜਾਂਦਾ। ਹਾਂਜੀ ਹਾਂਜੀ ਬਾਈ, ਹੋਰ ਸਭ ਠੀਕ ਆ ਹੈਪੀ? ਹਾਂਜੀ ਬਾਈ। ਤੇ ਰਜ- ਰਾਜਵਿੰਦਰ ਬਾਈ, ਰਾਜੂ ਠੀਕ ਹੈ ਜੀ ਵੀਰੇ। ਰਣਬੀਰ ਸਿੰਘ ਗੁਰਲਾਲ ਵਧੀਆ ਵਧੀਆ ਵੀਰੇ। ਰਾਜਦੀਪ ਉਹ ਬੁਖਾਰ ਵਾਸਤੇ ਨਾ ਤੁਸੀਂ ਐਂ ਕਰ ਰਾਜਦੀਪ, ਠੀਕ ਹੈ, ਜਿਹੜਾ ਨਾ ਇੱਕ ਡਾਕਟਰ ਸੁਕਲੇ ਦੀ ਹੋਮੋਪੈਥਿਕ ਦਵਾਈ ਆਉਂਦੀ ਹੈ, ਜੇ ਹੋਮੋਪੈਥਿਕ ਦੀ ਮਿਲ ਜੇ ਤਾਂ ਮੈਡੀਕਲ ਤੋਂ ਕਿਤੋਂ, ਉਹ ਫੀਵਰ ਵਾਸਤੇ ਹੁੰਦੀ ਹੈ, ਉਹਦੇ ਉੱਤੇ ਵੀ ਫੀਵਰ ਦੀ ਲਿਖਿਆ ਵਾ, ਡਾਕਟਰ ਸੁਕਲੇ ਦੀ ਆਉਂਦੀ ਸੱਠ ਐਮ ਐਲ, ਅਤੇ ਉਹ ਦਸ ਦਸ ਐਮ ਐਲ ਸੁਬਾਹ ਸ਼ਾਮ ਦੇ ਤਿੰਨ ਕੁ ਦਿਨ ਦੇ ਦਿਓ, ਸਾਰਾ ਬੁਖਾਰ ਬਖੂਰ ਤੋੜ ਦੂ ਵੀਰੇ। ਉਹ ਬਹੁਤ ਐਂ ਕੰਮ ਦਿੰਦੀ ਹੈ। ਟੀਕਾ ਟੂਕਾ ਨਾ ਟੁੱਟੇ ਨਾ ਨਾਲ ਦੇ ਦਿਓ, ਠੀਕ ਹੈ, ਨਾਲ ਉਹ ਦਸ ਦਸ ਐਮ ਐਲ ਦੇ ਦਿਓ, ਉਹ ਸਾਰਾ ਬੁਖਾਰ ਬਖੂਰ ਤੋੜ ਦਿੰਦੀ, ਸੈੱਟ ਕਰ ਦਿੰਦੀ ਹੈ। ਡਾਕਟਰ ਸੁਕਲੇ ਦੀ ਆਉਂਦੀ ਹੈ ਫੀਵਰ ਵਾਸਤੇ, ਥਰਮਾਮੀਟਰ ਦੀ ਫੋਟੋ ਲੱਗੀ ਹੁੰਦੀ ਹੈ। ਜਗਸੀਰ ਬਾਈ, ਆਪਣਾ ਤਾਂ ਜਗਸੀਰ ਟਾਈਮ ਤਾਂ ਲੱਗਦਾ ਨੀ ਤੈਨੂੰ ਪਤਾ ਤੇ। ਅੱਛਾ, ਤੇਰੇ ਵਾਲੀ ਇੱਧਰਲੀ, ਠੀਕ ਹੈ, ਜਦੋਂ ਤੂੰ ਕਰਾਵੇਂਗਾ ਉਦੋਂ ਕਰ ਦਾਂਗੇ ਯਾਰ, ਤੂੰ ਦੱਸ। ਅੰਮ੍ਰਿਤਪਾਲ ਬਾਈ ਧੰਨਵਾਦ। ਪ੍ਰਵੀਨ ਵਧੀਆ ਜੀ ਵਧੀਆ। ਰਾਜਵਿੰਦਰ ਕਹਿੰਦਾ ਓਕੇ ਹੈ ਜੀ। ਜਸਪਾਲ ਕਹਿੰਦਾ ਬਾਈ ਠੀਕ ਹੈ ਜੀ, ਠੀਕ ਆ, ਜ਼ਰੂਰ ਵੀਰੇ, ਜ਼ਰੂਰ ਦੱਸਿਆ ਕਰਾਂਗੇ। ਹਾਂਜੀ ਵੀਰੇ, ਰਿਪੀਟ ਬਾਰੇ ਵੀ ਆਪਾਂ ਕਰਦੇ ਹਾਂ, ਤੁਸੀਂ WhatsApp 'ਤੇ ਆਇਓ ਮੇਰੇ ਵਾਲੇ ਨੰਬਰ 'ਤੇ ਅਠਾਨਵੇਂ ਅਠਾਸੀ ਚੌਂਤੀ ਨੌ ਸੌ ਅਠਾਸੀ ਵਾਲੇ 'ਤੇ, ਉਹਦੇ ਉੱਤੇ ਕਰਾਂਗੇ ਆਪਾਂ ਗੱਲ। ਤੇ ਹੈਪੀ ਆ ਗਿਆ ਪੀ ਵੀ ਇਕੱਤੀ ਹੈ, ਠੀਕ ਹੈ ਜੀ। ਰਾਜਦੀਪ, ਕੁਲਵੰਤ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੁਸੀਂ ਦੱਸੋ, ਹੋਰ ਸਭ ਠੀਕ ਹੈ? ਹੋਰ ਗੱਲਬਾਤ ਥੋੜ੍ਹੀ ਕਰ ਦੋ ਸ਼ੇਅਰ ਮਾੜੀ ਜਿਹੀ ਦੱਬ ਕੇ ਜੇ। ਟਾਰਗੇਟ ਟਾਰਗੇਟ ਤਾਂ ਉਹਦੇ ਵਾਂਗੂ ਆਪਾਂ ਪੂਰਾ ਕਰੀਏ ਸਾਰੇ ਭਰਾ ਰਲ ਕੇ, ਜਿੰਨੇ ਕੁ ਆਪਾਂ ਸਾਰੇ ਭਰਾ ਜੁੜਦੇ ਹਾਂ ਉਨੇ ਕੁ ਤਾਂ ਆਪਾਂ ਸ਼ੇਅਰ ਸ਼ੂਰ ਕਰੀਏ, ਉਨੇ ਨਾਲ ਹੀ ਭਰਾ ਜਿਹੜੇ ਪਹੁੰਚਣਗੇ ਉਹ। ਮਾੜਾ ਕਰ ਤੋਂ ਦੱਬ ਕੇ ਸ਼ੇਅਰ। ਥੋੜ੍ਹਾ ਟਾਈਮ ਵਾਲਾ ਵੀ ਹੁਣ ਸੈਟਮ ਆਪਾਂ ਨੂੰ ਬਣਾਉਣਾ ਪਊ, ਜਾਂ ਥੋੜ੍ਹਾ ਸੁਨੇਹਾ ਦਾ ਫਿਰ ਤੜਕੇ ਵਾਲੀ ਪ੍ਰੋਬਲਮ ਪੈਂਦੀ ਹੈ ਨਾ, ਦੋਨੇ ਟਾਈਮਾਂ ਦੀ ਇੱਕ ਟਾਈਮ ਤਾਂ ਪ੍ਰੋਬਲਮ ਪੈਂਦੀ ਹੈ, ਕਿਉਂਕਿ ਉਹ ਕੰਮ ਵਾਲਾ ਟਾਈਮ ਜ਼ਿਆਦਾ ਆ ਜਾਂਦਾ ਜੇ ਇੱਕ ਟਾਈਮ ਸੈੱਟ ਕਰਦੇ ਹਾਂ। ਗੁਰਿੰਦਰ ਵਧੀਆ ਵਧੀਆ ਬਾਈ। ਕੁਲਵੰਤ ਓਕੇ ਕਹਿੰਦਾ ਇਹ ਤਾਂ ਠੀਕ ਹੈ ਜੀ, ਠੀਕ ਹੈ ਬਾਈ, ਕੋਈ ਗੱਲ ਨਹੀਂ, ਜ਼ਰੂਰ ਬਾਈ ਹੁਕਮ। ਅੱਜ ਫੇਸਬੁੱਕ ਤੇ YouTube ਤੇ ਦੋਨਾਂ ਤੇ ਇੱਕੋ ਜਿਹੇ ਬੰਦੇ ਆ ਨਾ।
ਹੂੰ
ਇੱਥੇ YouTube ਵਾਲਿਆਂ ਨੇ ਵੀ ਵਿਚਾਰਿਆਂ ਨੇ ਬਹੁਤ ਮਦਦ ਕੀਤੀ, ਲੱਖ ਤੋਂ ਟਪਾਤਾ।
ਹੂੰ
ਸਾਰੀ ਇਹ YouTube ਵਾਲਿਆਂ ਦਾ ਧੰਨਵਾਦ ਆ ਸਾਰਾ, ਫੇਸਬੁੱਕ ਵਾਲਿਆਂ ਦਾ ਵੀ ਧੰਨਵਾਦ, ਇਹ ਵੀ ਵਿਚਾਰੇ ਜਾਂਦੇ ਆ YouTube ਤੇ।
ਮਨਪ੍ਰੀਤ ਗੁੱਜਰ, ਰਾਮ ਰਾਮ ਜੀ।
ਤੇ ਸਬਸਕ੍ਰਾਈਬਰ ਆ ਜਿਹੜਾ ਲੱਖ ਤੋਂ ਉੱਤੇ ਟੱਪ ਗਿਆ ਆਪਣਾ। ਬਹੁਤ ਵੈਸੇ ਕਿਤੇ ਉਹ ਆਪਾਂ ਦੱਸਿਆ ਨਹੀਂ, ਭੁੱਲ ਭੁੱਲ ਜਾਈਦਾ ਹਨਾ, ਵੀ ਊਂ ਐਂ ਜੇ ਹੁੰਦਾ ਵੀ ਪਤਾ ਨਹੀਂ ਵੀ ਬਾਈ ਊਈਂ ਦੱਸਣ ਦਾ ਮਾਰਾ ਐਂ ਜੇ ਕਰਦਾ ਹਨਾ। ਮੈਂ ਤਾਂ ਇਸ ਕਰਕੇ ਵੀਡੀਓ ਵੀਡੀਓ ਪਾਈ ਨਹੀਂ। ਤੇ ਊਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ YouTube ਵਾਲੇ ਵੀ ਜਿਹੜਾ ਆਪਣਾ ਲੱਖ ਹੋ ਗਿਆ ਅੱਜ, ਲੱਖ ਤੋਂ ਅੱਠ ਨੌ ਸੌ ਉੱਤੇ ਹੋ ਗਿਆ। ਵਧੀਆ ਸਪੀਡ ਨਾਲ ਤੁਸੀਂ ਬਹੁਤ ਪਿਆਰ ਦਿੰਦੇ ਆ, ਤਾਂ ਵੱਧ ਤੋਂ ਵੱਧ ਗਾਹਾਂ ਦੀ ਗਾਹਾਂ ਜਦੋਂ ਭੇਜਦੇ ਆ, ਕਿਉਂਕਿ ਫੋਨ ਆਉਂਦੇ ਪਤਾ ਲੱਗਦਾ ਰਹਿੰਦਾ। ਅਗਲਾ ਕਹਿੰਦਾ ਬਾਈ ਸਾਡੇ ਵਾਲੇ ਰਿਸ਼ਤੇਦਾਰ ਨੇ ਭੇਜਿਆ ਸੀ ਲਿੰਕ ਯਾਰ, ਉਦੋਂ ਬਾਅਦ ਤੇਰੇ ਨਾਲ ਜੁੜੇ, ਆਹ ਕੰਮ ਪੈ ਗਿਆ ਜਾਂ ਆਏ ਆ, ਕਿਉਂਕਿ ਚੱਲ ਆਪਾਂ ਤਾਂ ਮਸਲਾ ਸੈੱਟ ਕਰਾ ਹੀ ਦੇਣਾ ਹੁੰਦਾ। ਠੀਕ ਆ, ਜਿਵੇਂ ਕੋਈ ਵੀ ਗੱਲਬਾਤ ਹੈ, ਜਿੰਨੀ ਆਪ ਨੂੰ ਪਤਾ ਉਨੀ ਦੱਸ ਦਈਦੀ, ਜਿਹਨੂੰ ਨਹੀਂ ਪਤਾ ਉਦੋਂ ਕਹਿ ਦੇਣਾ ਵੀ ਭਾਈ ਤੁਸੀਂ ਹੋਰ ਸਲਾਹ ਲੈ ਸਕਦੇ ਆ ਹਨਾ, ਇਹ ਚੀਜ਼ ਦੀ ਨਹੀਂ ਨੌਲੇਜ, ਜਿੰਨੀ ਕੁ ਪਤਾ ਉਨੀ ਕੁ ਤੁਹਾਨੂੰ ਦੱਸੀ ਦੀ ਹੈ ਨੌਲੇਜ। ਤੇ ਉਹ ਤੋਂ ਬਾਅਦ ਗੁਰਪ੍ਰੀਤ ਗਿੱਲ ਆ ਗਿਆ ਜੀ, ਜਸਮੀਤ ਆ ਗਿਆ, ਧੰਨਵਾਦ। ਚਰਨਜੀਤ ਆ ਗਿਆ ਜੀ, ਧੰਨਵਾਦ ਬਾਈ ਬਹੁਤ ਬਹੁਤ। ਮਾੜੇ ਅੱਜ ਸ਼ੇਅਰ ਦੀ ਜ਼ਰੂਰ ਲੋੜ ਹੈ, ਸ਼ੇਅਰ ਜ਼ਰੂਰ ਕਰੋ ਅੱਜ, ਕਿਉਂਕਿ ਐਂ ਨਾ ਇੱਕ ਸ਼ੇਅਰ ਦੇ ਨਾਲ ਹੌਸਲਾ ਬਹੁਤ ਮਿਲਦਾ ਬੰਦੇ ਨੂੰ, ਬੰਦੇ ਦੀ ਹਿੰਮਤ ਬਹੁਤ ਚਾਹੀਦੀ, ਖਰਚਾ ਬਹੁਤ ਹੋ ਜਾਂਦਾ ਚਵਾਈ ਦਾ ਵੀਰੇ। ਪਹਿਲਾਂ ਤਾਂ ਅਗਲਾ ਭੇਜਾਂ ਵਾਲਿਆਂ ਨੂੰ ਆਉਣ ਜਾਣ ਦੇ ਖਰਚਾ ਦਿੰਦਾ ਅਗਲਾ, ਫਿਰ ਪਸ਼ੂ ਨੂੰ ਦੁੱਗਣਾ ਸਾਂਭਦਾ, ਖੇਚਲ ਕਰਦਾ ਅਗਲਾ ਹਨਾ।
ਤੇ ਚਾਨਣ ਕਰ ਰਹੀ, ਚਾਨਣ ਰੱਖ ਲਈ, ਉਹ ਚੱਕ ਲਈ ਕੰਡਾ ਤੇ।
ਇਸ ਤਰ੍ਹਾਂ ਨਾ ਖਰਚਾ ਬਹੁਤ ਹੋ ਜਾਂਦਾ। ਜੇ ਆਪਾਂ ਸ਼ੇਅਰ ਜ਼ਰੂਰ ਕਰਦੇ ਰਹਿੰਦੇ, ਅਗਲੇ ਦਾ ਹੌਸਲਾ ਪੈਂਦਾ ਯਾਰ, ਅਗਲਾ ਕਹਿੰਦਾ ਮੈਨੂੰ ਇੰਨੇ ਬੰਦਿਆਂ ਨੇ ਦੇਖਿਆ, ਬਹੁਤ ਹੁੰਦਾ ਹਨਾ। ਉਹਦਾ ਬੜਾ ਕੁਛ ਤੁਹਾਨੂੰ ਪਤਾ ਜਿਹੜਾ। ਹਾਂਜੀ
ਠੀਕ ਆ ਬਈ, ਰੱਖ ਲਈ।
ਹਾਂ ਹਾਂ ਰੱਖ ਦੇ
ਬਸ ਲੋੜ ਹੀ
ਨਾ, ਜ਼ੀਰੋ ਤਾਂ ਕਰਨੀ ਪਊਗੀ ਬਾਬਾ। ਹਾਂਜੀ ਬਾਬਾ, ਸਿੰਗਲ ਹੋ ਜਾਂਦੇ, ਹੋ ਗਈ ਬਾਈ। ਲੈ ਪਹਿਲਾਂ ਦੁੱਧ ਪਾ ਦੇ, ਆਪਾਂ ਬੱਟੇ ਧਰ ਕੇ ਫੇਰ ਦਿਖਾ ਦਾਂਗੇ।
ਬਾਅਦ ਚ ਰਖਾ ਦੇ। ਹਾਂ,
ਲਓ ਵੀ ਮਿੱਤਰੋ, ਤਿੰਨ ਚੱਲਦੇ ਸੀ ਚੈਨਲ ਅੱਜ। ਕਈ ਵਾਰੀ ਤਿੰਨ ਫੋਨਾਂ ਦੇ ਵਿੱਚ ਕਈ ਵਾਰੀ ਐਂ ਹੁੰਦਾ ਮਾੜਾ ਮੋਟਾ ਕਿਤੇ, ਕਈ ਵਾਰੀ ਅਗਲਾ ਕਹਿੰਦਾ ਮਾੜਾ ਜਿਹਾ ਪਾਸੇ ਹੋ ਗਿਆ ਜਾਂ ਹੋ ਗਿਆ, ਤਾਂ ਫੇਸਬੁੱਕ ਤੋਂ ਹਟ ਕੇ ਤੁਸੀਂ YouTube ਤੇ ਆ ਸਕਦੇ ਆ, ਤਾਂ ਤੁਹਾਨੂੰ ਪ੍ਰੋਪਰ ਜਿਹੜੀਆਂ ਢੰਗ ਨਾਲ ਚਵਾਈ ਮਿਲੂ।
ਆ ਬਾਗਲ ਸੰਗ ਸਾਰਾ
ਤਾਂ ਹੀ ਮੈਂ ਦੋਨੇ ਚੈਨਲਾਂ ਤੇ ਕਰਾਉਣਾ ਰਹਿੰਦਾ, ਤੇ ਕਈ ਵਾਰ ਇੱਕ ਅੱਧੀ ਰੇਂਜ ਘੱਟ ਗਈ ਕਿਤੇ, ਕਨੈਕਸ਼ਨ ਮਾੜਾ ਮੋਟਾ ਕਿਤੇ ਵੀਕ ਹੋ ਗਿਆ, ਤਾਂ ਇਸ ਤਰ੍ਹਾਂ ਕੋਈ ਪ੍ਰੋਬਲਮ
ਗਿਆਰਾਂ ਇੱਕ ਸੌ ਵੀਹ ਗ੍ਰਾਮ ਜੀ।
ਕਰ ਲੈਣ, ਪਾ ਲੈਣ ਕੋੜਾ
ਪੈਂਦੀ ਆ, ਤਾਂ ਫਿਰ ਆਪਾਂ ਵੀ ਇਸ ਤਰ੍ਹਾਂ ਜੇ ਕੋਈ ਵੀ ਪ੍ਰੋਬਲਮ ਪੈਂਦੀ ਆ ਤਾਂ ਫਿਰ YouTube ਵਾਲੇ ਚੈਨਲ ਚੱਲੀ ਜਾਂਦੇ ਹੁੰਦੇ ਆ, ਫਿਰ ਆਪਾਂ ਉਹਦੇ ਉੱਤੇ ਜਾ ਕੇ ਦੇਖ ਸਕਦੇ ਹਾਂ ਵੀ ਭਾਈ ਇੰਨੇ ਕੁ ਮਿੰਟ 'ਤੇ ਜਾਂ ਸਲੋ ਹੋਈ ਆ ਜਾਂ ਵੀਡੀਓ ਐਂ ਹੋਈ ਆ।
ਭਾਈ ਕ੍ਰਿਸ਼ਨ ਬਾ ਜਿਹੜਾ ਹੈਗਾ ਮੋਟਾ ਮੋਟਾ
ਫਿਰ ਚੱਲ YouTube channel 'ਤੇ ਜਦੋਂ ਜਾਂਦਾ ਬੰਦੇ ਨੂੰ ਕਲੀਅਰ ਜਿਹਾ ਹੋ ਜਾਂਦਾ, ਤੇ ਜੇ YouTube 'ਤੇ ਹੁੰਦੀ ਆ ਉਹ ਫੇਸਬੁੱਕ 'ਤੇ ਆ ਜਾਂਦਾ ਤਾਂ ਕਲੀਅਰ ਹੋ ਜਾਂਦਾ ਬਾਈ।
ਗਿਆਰਾਂ ਇੱਕ ਸੌ ਸੱਠ।
ਗਿਆਰਾਂ ਕਿਲੋ ਇੱਕ ਸੌ ਸੱਠ ਗ੍ਰਾਮ ਹੋਇਆ ਜੀ ਦੁੱਧ। ਠੀਕ ਹੈ ਜੀ, ਧਰੋ ਜੀ ਬਾਈ ਪਹਿਲਾਂ ਇੱਕ ਇੱਕ ਕਿਲੋ ਵਾਲਾ ਬੱਟਾ।
ਕਿਲੋ।
ਹਾਂਜੀ, ਲਓ ਜੀ, ਬਾਰਾਂ ਇੱਕ ਸੌ ਚਾਲੀ, ਵੀਹ ਗ੍ਰਾਮ ਘੱਟ ਹੀ ਦੱਸਿਆ ਸੀ ਤੁਹਾਨੂੰ ਪਤਾ, ਬੱਟੇ ਘਾਸ ਕੁਛ ਜਾਂਦੇ ਵੀਹ ਗ੍ਰਾਮ। ਲਓ ਜੀ, ਹੁਣ ਦੋ ਕਿਲੋ ਹੋਰ ਧਰਤਾ, ਚੌਦਾਂ ਇੱਕ ਸੌ ਵੀਹ, ਵੀਹ ਗ੍ਰਾਮ ਹੀ ਇਹ ਘੱਟ ਹੈ ਜੀ। ਚਾਲੀ ਗ੍ਰਾਮ ਬੱਟਿਆਂ ਨੇ ਤੁਹਾਨੂੰ ਕਦੀ ਘੱਟ ਦੱਸਿਆ ਵਜਨ, ਦੇਖ ਲਓ।
ਆ ਚੱਕੀ ਕਿਲੋ ਵਾਲਾ ਜੀ।
ਹੁਣ ਆਹ ਕਿਲੋ ਵਾਲਾ ਚੱਕ ਲਿਆ ਪਹਿਲਾਂ, ਹਨਾ ਕਿਲੋ ਵਾਲਾ ਚੱਕ ਲਿਆ, ਤੇਰਾਂ ਇੱਕ ਸੌ ਚਾਲੀ ਗ੍ਰਾਮ ਹੈ ਜੀ।
ਹਾਂ ਹਾਂ,
ਹੁਣ ਦੋ ਕਿਲੋ ਵਾਲਾ ਚੱਕ ਦਿਓ ਜੀ। ਆਹ ਲਓ ਜੀ, ਗਿਆਰਾਂ ਇੱਕ ਸੌ ਸੱਠ ਗ੍ਰਾਮ
ਉਹ ਪਾ ਦੇ ਰੱਖਣੇ
ਜਿਹੜਾ ਦੋ ਇਹ ਵੀ ਰੱਖ ਦੇ। ਲਓ ਜੀ, ਹੁਣ ਨਮਕ ਦੀ ਥੈਲੀ ਰੱਖਤੀ ਇੱਕ ਕਿਲੋ ਵਾਲੀ, ਬਾਰਾਂ ਇੱਕ ਸੌ ਅੱਸੀ ਗ੍ਰਾਮ। ਲਓ ਜੀ, ਤੜਕੇ ਵੀ ਐਮਰਜੈਂਸੀ ਮੰਗਾਈ, ਉਹ ਹੁੰਦੀ ਗੰਧੋਲੀ ਦੀ ਪਈ ਹੈ। ਠੀਕ ਹੈ ਵੀ ਐਂ ਬੱਟੇ ਉਦੋਂ ਘਸਿਆ ਹੋਇਆ ਸੀਗਾ ਇੱਕ ਬੱਟਾ, ਪਤਾ ਨਹੀਂ ਲੱਗਦਾ ਸੀਗਾ। ਤੇ ਨਿੱਕੇ ਤੜਕੇ ਗਿਆਰਾਂ ਕਿੰਨਾ ਸੀ ਆਪਣਾ?
ਗਿਆਰਾਂ ਤਿੰਨ ਸੌ
ਗਿਆਰਾਂ ਤਿੰਨ ਸੌ। ਚਲੋ ਇੰਨਾ ਕੁ ਤਾਂ ਚਾਰ ਪੰਜ ਸੌ ਗ੍ਰਾਮ ਦਾ ਫਰਕ ਪਾਉਂਦਾ ਪਸ਼ੂ ਤੜਕੇ ਹੱਥਾਂ ਦਾ।
ਬਸ, ਦੋ ਇੱਕ ਸੌ ਚਾਲੀ ਗ੍ਰਾਮ ਦਾ ਫਰਕ।
ਹਾਂ, ਤੜਕੇ ਗਿਆਰਾਂ ਤਿੰਨ ਸੌ ਸੱਠ ਗ੍ਰਾਮ ਸੀ, ਤਿੰਨ ਸੌ ਹੈ ਨਾ ਪੂਰਾ ਤਿੰਨ ਸੌ ਜੀ।
ਨਹੀਂ, ਪੂਰਾ ਤਿੰਨ ਸੌ ਜੀ, ਇੱਕ ਸੌ ਚਾਲੀ ਗ੍ਰਾਮ ਦਾ ਫਰਕ ਆ।
ਓਕੇ, ਇੱਕ ਸੌ ਚਾਲੀ ਗ੍ਰਾਮ ਦਾ ਕੋਈ ਬਾਹਲਾ ਨਹੀਂ,
ਹਾਂ ਠੀਕ ਆ ਬਈ, ਕੋਈ ਬਾਹਲਾ ਜ਼ਿਆਦਾ ਨਹੀਂ, ਜਿਹੜੇ ਮੌਸਮ ਦਾ ਫਰਕ ਪਾ ਸੌ ਦੋ ਸੌ ਗ੍ਰਾਮ ਦਾ ਫਰਕ ਪੈ ਜਾਂਦਾ ਬਸ।
ਉਸ ਹਿਸਾਬ ਨਾਲ ਬਹੁਤ ਵਧੀਆ ਸੋਹਣੇ ਦੁੱਧ ਤੇ ਚੱਲਦੀ ਹੈ। ਤੇ ਤੜਕੇ ਨੂੰ ਤਾਂ ਚੱਲ ਹੋਰ ਤੜਕੇ ਵਾਲੀ ਚਵਾਈ ਵੇਲੇ ਤਾਂ ਹੋਰ ਵੀ ਹੋ ਸਕਦਾ ਬੰਦਾ ਕਿਉਂਕਿ ਸੇਵਾ ਸੁਵਾ ਵਧਾ ਆਉਂਦਾ ਨਾ ਮਾੜਾ ਮੋਟਾ, ਜਦੋਂ ਮਾੜਾ ਮੋਟਾ ਇੱਕ ਅੱਧੀ ਵਾਰ ਪਾਣੀ ਪੂਣੀ ਪੀ ਲਿਆ ਪਸ਼ੂ ਨੇ, ਗਾਲਾ ਗੁਲਾ ਵਧੀਆ ਕਰ ਲਿਆ ਭਾਈ, ਅੱਧਾ ਕਿਲੋ ਦਾ ਪਸ਼ੂ ਇੱਧਰ ਉੱਧਰ ਕਰ ਹੀ ਜਾਂਦਾ ਹੁੰਦਾ।
ਹੂੰ ਹੂੰ ਰਾਤ ਨੂੰ ਸਵੇਰੇ ਦਾ ਵੱਧ ਹੀ। ਹਾਂ ਨਹੀਂ ਅੱਜ ਠੀਕ, ਦਿਨੇ ਵੀ ਗਾਲਾ ਗੁਲਾ ਵਧੀਆ ਕਰੀ ਗਈ। ਠੀਕ ਠੀਕ ਆ ਬਾਈ।
ਹਾਂ, ਜਦੋਂ ਗਾਲਾ ਗੁਲਾ ਵਧੀਆ ਕਰਦਾ ਉਦੋਂ ਨਿੱਕੇ ਬਾਈ ਫਿਰ ਦੁੱਧ ਵਧੀਆ ਦਿੰਦਾ ਪਸ਼ੂ, ਹਨਾ।
ਹਾਂ ਹਾਂ, ਵਧੀਆ, ਦਿਨੇ ਬੈਠੇ ਗਾਲਾ ਕਰੀ ਗਿਆ ਸਾਰਾ ਦਿਨ ਅੱਜ।
ਠੀਕ ਹੈ, ਇਹ ਚੱਲ ਬਹੁਤ ਵੱਡੀ ਗੱਲ ਹੈ ਤੇ ਫਿਰ ਪਸ਼ੂ ਸੈੱਟ ਰਹਿੰਦਾ ਵਧੀਆ।
ਹੂੰ ਹੂੰ ਹੂੰ
ਤੇ ਹੁਣ ਤੜਕੇ ਵੀ ਆਪਾਂ ਇਹੀ ਬਸ ਤੜਕੇ ਅੱਜ ਆਪਾਂ ਤੇਤੀ ਤੇ ਚੱਲੀ, ਛੇ ਤੇਤੀ ਤੇ, ਹਾਂ, ਤੇ ਅੱਜ ਪੂਰੇ ਸਾਢੇ ਛੇ ਆਉਣ ਕਾ ਚਲਾਤੇ ਜੀ ਆਪਾਂ, ਉਹ ਦੋ ਚਾਰ ਮਿੰਟਾਂ ਨਾਲ ਕੋਈ ਨਹੀਂ ਵੀ ਤੜਕੇ ਵੀ ਬਾਈ ਉਹੀ ਬਸ ਸਾਢੇ ਛੇ ਤੇ ਤੁਸੀਂ ਸਾਰੇ ਜਣੇ ਜੁੜਿਓ।
ਛੇ ਬੱਤੀ ਤੇਤੀ ਤੇ ਬਸ ਆ ਪੂਰੇ ਦੋ ਮਿੰਟ ਦੋ ਮਿੰਟ ਨਾਲ ਤਾਂ ਪਹਿਲਾਂ ਹੀ ਚਲਾਈ ਆਪਾਂ। ਹੂੰ ਹਾਂ, ਸਾਢੇ ਛੇ
ਤੇ ਤੜਕੇ ਫਿਰ ਤਿੰਨੇ ਡੰਗਾਂ ਦਾ ਆਪਾਂ ਦੁੱਧ ਕਲੀਅਰ ਜੋੜ ਕੇ ਆ ਜਿਹੜਾ, ਕਿਉਂਕਿ ਤੁਹਾਨੂੰ ਪਤਾ ਲੱਗ ਹੀ ਗਿਆ ਖਾਲੀ ਮੱਝਾਂ ਨੂੰ ਆਪਾਂ ਉਹ ਕਰਨ ਵਾਲੀਆਂ ਸੈੱਟ ਹੁੰਦਾ ਵੀ ਚੱਲ ਯਾਰ ਕਿਤੇ ਜਿਵੇਂ ਕੋਈ ਕੰਪੀਟੀਸ਼ਨ ਹੁੰਦਾ ਵੀ ਕੋਈ ਦੁੱਧ ਨਾ ਰਹਿ ਜਾਏ ਜਾਂ ਕਟਰੂ ਨਾ ਚੜ੍ਹ ਜੇ, ਜਿਹੜੀ ਘਰਾਂ ਵਾਲੀਆਂ ਮੱਝਾਂ ਇਹਦੇ ਨਾਲ ਖਾਲੀ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਇੱਕ ਟਾਈਮ ਖਾਲੀ ਜਾਂ ਦੋ ਟਾਈਮਾਂ ਦੁੱਧ। ਹੁਣ ਤੁਸੀਂ ਦੇਖ ਸਕਦੇ ਆ ਤੜਕੇ ਗਿਆਰਾਂ ਕਿਲੋ ਤਿੰਨ ਸੌ ਗ੍ਰਾਮ ਹੈ, ਹੁਣ ਗਿਆਰਾਂ ਕਿਲੋ ਇੱਕ ਸੌ ਸੱਠ ਗ੍ਰਾਮ ਦੁੱਧ ਹੈ, ਸਿਰਫ ਇੱਕ ਸੌ ਚਾਲੀ ਗ੍ਰਾਮ ਦੁੱਧ ਹੋਇਆ। ਤੇ ਅੱਧੇ ਕਿਲੋ ਤੱਕ ਤੁਹਾਨੂੰ ਪਤਾ ਕੋਈ ਪਸ਼ੂ ਕਿਲੋ ਤੱਕ ਵੀ ਤੜਕੇ ਹੱਥਾਂ ਦਾ ਫਰਕ ਰੱਖਦੇ ਆ, ਪਰ ਜਦੋਂ ਟਾਈਮ ਤੇ ਟਾਈਮ ਆਪਾਂ ਚਵਾਉਣੇ, ਚਵਾਈ ਵਾਲਾ ਟਾਈਮ ਹੁੰਦਾ ਉਦੋਂ ਥੋੜ੍ਹਾ ਜਿਹਾ ਬੰਦਾ ਐਕਸਟਰਾ ਸਾਂਭ ਲਾਉਂਦਾ ਪਸ਼ੂ ਨੂੰ, ਇਸੇ ਕਰਕੇ ਚੱਲ ਪਸ਼ੂ ਥੋੜ੍ਹਾ ਜਿਹਾ ਖੁਸ਼ ਰਹਿੰਦਾ ਤਾਂ ਭਾਈ ਅੱਧੇ ਕਿਲੋ ਦਾ ਫਰਕ ਰੱਖਦਾ।
ਚੱਕ ਲਈ ਬਾਈ ਦੁੱਧ।
ਹਾਂ ਜੀ, ਚੱਕ ਦੋ ਚੱਕ ਦੋ।
ਆ ਲੈ ਜਾ, ਲੈ ਉਧਰ ਫੜਾਇਆ ਮੇਰੇ।
ਤੇ ਹੁਣ ਮਿੱਤਰੋ ਤੜਕੇ ਮਿਲਦੇ ਹਾਂ ਸਾਢੇ ਛੇ ਵਜੇ। ਧੰਨਵਾਦ, ਤਾਂ ਸਤਿ ਸ਼੍ਰੀ ਅਕਾਲ। ਤੇ ਬਾਕੀ ਕੱਲ੍ਹ ਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਬਾਈ ਦਾ ਤੁਹਾਨੂੰ ਸਾਰਾ ਫਾਰਮ ਦਿਖਾਉਣਾ, ਇਹਦਾ ਪਸ਼ੂ ਜਿਹੜਾ ਸੂ ਪਿਆ ਮਤਲਬ ਕੇਅਰ ਕਰਨ ਵਾਲੇ ਜਾਂ ਸੂਣ ਵਾਲੇ ਝੋਟੇ ਦੁੱਧ ਤੇ ਜਾਂਦੀਆਂ ਉਹ ਇੱਧਰ ਰੱਖਦੇ ਆ, ਤੇ ਦੂਜੇ ਪਾਸੇ ਵੀ ਇਹਨਾਂ ਦੇ ਪਸ਼ੂ ਰੱਖੇ ਹੋਏ ਆ ਤੇ ਉਹ ਵੀ ਕਰੇ। ਹਾਂ ਵੀ ਲਓ ਵੀ ਆਹ ਸਪੈਸ਼ਲ ਦੇਖੋ ਅੱਜ ਛੋਟੇ ਬੱਚੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪਹਿਲਾਂ।
ਚੱਲ ਆਇਆ ਬਈ, ਚੱਲ।
ਸਤਿ ਸ਼੍ਰੀ ਅਕਾਲ। ਤੂੰ ਵੀ ਸਕਦਾ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾਇਆ। ਇਹ ਵੀ ਦੇਖਣਾ ਏ, ਦੇਖੀ ਚਵਾਈ, ਠੀਕ ਹੈ। ਐਂ ਫਿਰ ਚਵਾਈਆਂ ਹੁੰਦੀਆਂ ਜਗ੍ਹਾ, ਐਂ ਸ਼ੌਂਕ ਸ਼ੌਂਕ ਦੀ ਪਾ ਕੇ ਰੱਖੋ, ਜਵਾਕ ਬੱਚਿਆਂ ਨੂੰ ਚਾਹੀਦਾ ਦਿਖਾਉਣਾ, ਬੱਚੇ ਨੇ ਚਾਹੁੰਦੇ ਚੱਲ ਦੇਖਦੇ ਆ।
ਆਹ ਮੁੰਡੇ ਨੂੰ ਵੀ ਸ਼ੌਂਕ ਬਹੁਤ ਆ ਬਈ, ਆਹ ਮੁੰਡਾ ਆਪਣਾ।
ਠੀਕ ਹੈ, ਇਹਨੂੰ ਵੀ ਸ਼ੌਂਕ ਬਹੁਤ ਹੈ।
ਹਾਂ, ਇਹਨੂੰ ਇਹਨੂੰ ਮੱਝ ਲਿਆ ਕੇ ਦੇਣੀ ਆ ਵਧੀਆ ਭਾਲ ਕੇ ਲਿਆ।
ਓਕੇ ਠੀਕ ਹੈ, ਅੱਛਾ ਠੀਕ ਹੈ, ਇਹਨੂੰ ਮੱਝ ਲੈ ਕੇ ਦੇਣੀ ਆ ਵਧੀਆ, ਚੱਲ ਵਧੀਆ ਗੱਲ ਆ। ਦੇਖ ਨਿੱਕੇ ਬਾਈ ਉਹੀ ਗੱਲ ਆ, ਦੇਖੋ ਹੁਣ ਦੇਖ ਕੇ ਜੇ ਤੁਸੀਂ ਹੁਣ ਸਾਰੇ ਘਰਾਂ ਦੇ ਵਿੱਚ ਆਦੇ ਆਪਣੇ ਇੱਧਰ ਵੀ ਬੈਠੇ ਆ ਬਾਈ ਜੀ, ਤਾਂ ਇੱਧਰ ਵੀ ਮਿਲਾਉਣਾ ਤੁਹਾਨੂੰ, ਤਾਂ ਇੱਧਰ ਵੀ ਦੇਖੋ ਤਾਂ ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਤਾਂ ਸਾਰੇ ਵੀਰ ਪਹੁੰਚੇ ਹੋਏ। ਤੇ ਬਾਕੀ ਜਦੋਂ ਘਰਾਂ ਦੇ ਵਿੱਚ ਇੱਕ ਤੈਨੂੰ ਦੇਖ ਕੇ ਸਾਰੇ ਜਵਾਕ ਛੋਟੇ ਲੱਗਦੇ ਆ, ਹੁਣ ਇਹਨੂੰ ਬਾਈ ਨਿੱਕੇ ਵਾਲੇ ਨੂੰ ਕਿੰਨਾ ਸ਼ੌਂਕ ਆ ਜੀ।
ਆਇਆ ਮੂਰਤ ਆਇਆ ਇੱਧਰ ਵੀਡੀਓ ਆਇਆ
ਹੁਣ ਦੇਖ ਕੇ ਜਿਵੇਂ ਇਹ ਕਹਿੰਦਾ ਬਾਈ ਕਹਿੰਦਾ ਇਹ ਵੀ ਘਰਾਂ 'ਚ ਮੁੰਡਾ ਆਪਣਾ, ਇਹਨੂੰ ਵੀ ਸ਼ੌਂਕ ਪਿਆ ਵੀ ਮੱਝ ਚੰਗੀ ਲਿਆਉਣੀ ਆ, ਠੀਕ ਹੈ।
ਆਇਆ ਉਰੇ ਆਇਆ ਸੰਦਾ ਕਹਿੰਦਾ।
ਇਸ ਕਰਕੇ ਹੁਣ ਦੇਖੋ ਜਦੋਂ ਸ਼ੌਂਕ ਪੈਂਦਾ ਤੇ ਘਰੇ ਕਿੰਨਾ ਚੰਗਾ ਕੰਮ ਆ ਜੀ।
ਹਾਂਜੀ
ਕਿਸੇ ਨੂੰ ਦੇਖ ਕੇ ਚੰਗੇ ਸ਼ੌਂਕ 'ਚ ਜਵਾਕ ਨੇ ਆਖਿਆ ਨਾ, ਉਹ ਦਿਲ ਵੀ ਖੁਸ਼ ਹੁੰਦਾ, ਠੀਕ ਆ। ਹੋਰ ਸ਼ੌਂਕਾਂ ਨੂੰ ਵੀ ਆਪਾਂ ਦੇਖਿਆ ਹੀ ਹੈ, ਤਾਂ ਉਹਦੇ ਨਾਲ ਤਾਂ ਕਦੀ ਪਸ਼ੂ ਆਊ, ਨਾਲੇ ਘਰਦਿਆਂ ਨੂੰ ਜਵਾਕ ਆਮਦਨ ਬਣਾ ਕੇ ਦੇਊ, ਨਾਲੇ ਆਪਦਾ ਸ਼ੌਂਕ ਪੂਰੂਗਾ, ਕੱਲ੍ਹ ਨੂੰ ਕੋਈ ਬੱਚਾ ਪਾਲੂਗਾ, ਆਮਦਨ ਤਾਂ ਵਧੂਗੀ ਨਾ ਨਾਲ ਘਰਦਿਆਂ ਦੀ। ਇਹ ਸ਼ੌਂਕ ਇਦਾਂ ਦਾ, ਜੇ ਇਹ ਸ਼ੌਂਕ ਦੇ ਵਿੱਚ ਬੱਚੇ ਪੈਂਦੇ ਆ, ਨਾਲੇ ਤਾਂ ਤੁਹਾਨੂੰ ਉਹ ਆਮਦਨ ਕਰਕੇ ਦੇਣਗੇ, ਨਾਲੇ ਆਪਦਾ ਸ਼ੌਂਕ ਪੂਰਾ ਕਰਨਗੇ। ਜੇ ਉਹਨਾਂ ਦਾ ਸ਼ੌਂਕ ਹੋਇਆ ਵੀ ਮੈਂ ਤਾਂ ਕੱਟਾ ਪਾਲੂ, ਭਾਵੇਂ ਦੁੱਧ ਘੱਟ ਹੀ ਹੋਵੇ, ਉਹਨਾਂ ਨੇ ਪਾਲਣਾ ਹੀ ਹੈ, ਗੱਲ ਕਰਦਾ ਮੈਂ, ਪਰ ਤੁਹਾਨੂੰ ਉਹ ਕਮਾਈ ਡਬਲ ਜ਼ਰੂਰ ਕਰਕੇ ਦੇਣਗੇ ਕਿ ਕੋਈ ਸਾਂਭਣਗੇ। ਇਹ ਬੱਚਿਆਂ ਦੀ ਰੀਝ ਹੁੰਦੀ ਆ, ਬੱਚਿਆਂ ਨੂੰ ਜਿਹੜਾ ਸ਼ੌਂਕ ਆ ਉਹ ਮਾੜੇ ਮੋਟੇ ਪੂਰੇ ਕਰ ਲਿਆ ਕਰਨ ਦੇ, ਬੱਚਾ ਬੱਚਾ ਵਧੀਆ ਸ਼ੌਂਕ ਨਾਲ ਪਾਲਣਗੇ, ਠੀਕ ਆ, ਇੰਨੇ ਨਾਲ ਕਰਦੇ ਆ। ਤੇ ਬਾਕੀ ਪਹਿਲਾਂ ਵੀ ਰੱਖੀਆਂ ਉਹਨੇ, ਹੁਣ ਵਧੀਆ ਲਿਆਉਣੀ ਆ ਕਿ ਚੰਗੀ ਪੂਰੀ ਚੰਗੇ ਦੁੱਧ ਵਾਲੀ ਤੇ ਸਾਂਭਦਾ ਨਾ ਹੁਣ ਵੀ।
ਧਾਰ ਧੂਰ ਕੱਢ ਲੈਂਦਾ ਸਾਰਾ ਕੁਝ।
ਅੱਛਾ, ਧਾਰ ਧੂਰ ਕੱਢ ਲੈਣਾ। ਉਮਰ ਕਿੰਨੀ ਹੋ ਗਈ ਤੇਰੀ? ਚੌਦਾਂ ਸਾਲ ਦੀ ਉਮਰ ਹੈ।
ਥੋੜੇ ਦਿਨ ਗਾਂ ਇਕੱਲੇ ਨਹੀਂ, ਗਾਂ ਸਵਾਈ ਆ ਉਧਰ, ਇਕੱਲੇ ਸੀ ਘਰੇ।
ਬੱਲੇ ਪੁੱਤ ਬੱਲੇ, ਅੱਛਾ ਜੀ।
ਹਾਂ, ਦੱਸ ਦੇ ਡੈਡੀ।
ਤਾਂ ਦੇਖੋ, ਤੇ ਤੇਰੀ ਕਿੰਨੀ ਹੋ ਗਈ ਉਮਰ ਹੁਣ? ਤੇਰੀ ਚੌਦਾਂ ਸਾਲ ਦੀ। ਲਿਆ ਵੀ ਇਹ ਦੋਨੇ ਹੁਣ ਚੌਦਾਂ ਸਾਲ ਦੇ ਜਵਾਨ ਹੈ। ਤੇ ਹੁਣ ਅਸੀਂ ਦੇਖਾਂਗੇ ਗਾਂਹ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਦੋਨਾਂ ਨੇ ਮਿਹਨਤ ਕਰਨੀ ਹੈ। ਉਹਨਾਂ ਨੇ ਨਿੱਕੇ ਨੇ ਇਹਨੂੰ ਕੰਮ ਚਲਾ ਕੇ ਦਿੱਤਾ ਭਾਈ, ਹੁਣ ਅਸੀਂ ਤਾਂ ਉਹਦੇ ਵਾਂਗੂ ਇਹ ਤੋਂ ਬਾਅਦ ਅਸੀਂ ਤਾਂ ਬੁੜੇ ਹੋ ਜਾਣਾ, ਕੰਮ ਤੁਸੀਂ ਚਲਾਉਣਾ, ਕਿਉਂ ਵੀ?
ਪਰ ਇਹ ਬਾਅਦ ਚੌਦਾਂ ਸਾਲ ਦੇ ਵਿੱਚ ਆ ਗਈ।
ਹਾਂ, ਫਿਰ ਇਹ ਫਿਰ ਇਹ ਆ ਜੂਗਾ। ਸਹੀ ਗੱਲ ਹੈ, ਨਹੀਂ ਵਧੀਆ ਗੱਲ ਹੈ ਯਾਰ। ਚਲੋ ਦੋ ਮਿੰਟ ਹਾਸੀ ਉਹ ਗੱਲ ਵੱਖਰੀ ਹੈ, ਪਰ ਬਹੁਤ ਸੋਹਣਾ ਕੰਮ ਆ। ਦੇਖੋ ਬੱਚੇ ਚੌਦਾਂ ਚੌਦਾਂ ਸਾਲ ਦੇ, ਇਹ ਜਵਾਕਾਂ ਦਾ ਧਿਆਨ ਇੱਧਰਲੇ ਕੰਮ ਨੂੰ ਹੋਇਆ ਤਾਂ ਦੇਖੋ ਬਾਈ, ਇਹ ਤੋਂ ਵੱਡੀ ਤਾਂ ਗੱਲ ਤਾਂ ਕੋਈ ਹੋ ਹੀ ਨਹੀਂ ਸਕਦੀ ਹੈ ਨਾ।
ਹਾਂਜੀ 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 ਹਾਂਜੀ।
ਤੁਸੀਂ ਕੀ ਕਹਿਣਾ ਜੀ ਇਹ ਸ਼ੌਂਕ ਬਾਰੇ?
ਬਹੁਤ ਵਧੀਆ ਸ਼ੌਂਕ ਹੈ ਜੀ, ਨਾਲੇ ਪਰਿਵਾਰ ਦਾ ਵਧੀਆ, ਸਾਰੇ ਜੀ ਕੰਮ ਲੱਗੇ ਰਹਿੰਦੇ ਜੀ, ਤੇ ਨਾਲੇ ਮਤਲਬ ਦੁੱਧ ਪਾਣੀ, ਨਾਲੇ ਆਮਦਨ ਦਾ ਸਾਧਨ ਹੈ ਜੀ ਇੱਕ।
ਹਾਂਜੀ, ਆਮਦਨ ਦਾ ਸਾਧਨ ਆ, ਬਿਲਕੁਲ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਾਂ ਦੋ ਸ਼ਬਦ।
ਇਹਦਾ ਬਈ ਜਿਹੜਾ ਰੱਖੂਗਾ ਕਾਲਾ ਸੋਨਾ ਹੈ ਤਾਂ ਬਸ ਕੋਈ ਰੱਖਣ ਵਾਲਾ ਬਣੇ।
ਹਾਂਜੀ
ਇਹਦੇ ਵਰਗੀ ਚੀਜ਼ ਕਿਹੜੀ ਹੈ ਜੀ? ਇਹ ਤਾਂ ਬਸ ਕਰਮਾਂ ਨਾਲ ਘਰੇ ਵੜਦੀ ਹੈ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ ਬਾਈ। ਤੇ ਬਹੁਤ ਬਹੁਤ ਧੰਨਵਾਦ ਬਾਕੀ ਸਾਰਿਆਂ ਦਾ ਇੱਥੇ ਪਹੁੰਚੇ ਤੇ। ਠੀਕ ਹੈ ਨਿੱਕੇ ਬਾਰੇ, ਫਿਰ ਤੜਕੇ ਦਾ ਟਾਈਮ ਉਹੀ ਹੈ ਜੀ, ਤੜਕੇ ਆਪਾਂ ਮਿਲਦੇ ਹਾਂ।
ਠੀਕ ਆ ਬਾਈ, ਤੜਕੇ।
ਨਾਲੇ ਬਾਈ ਦੇ ਸਾਰੇ ਫਾਰਮ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਸੁਬਾਹ ਏ ਟੂ ਜ਼ੈਡ।
ਹਾਂ, ਸੁਬਾਹ ਆਪਾਂ ਦਿਖਾ ਦੇ ਮੱਝਾਂ ਸਾਰੀਆਂ ਜਿਹੜੀਆਂ।
ਨਾਲੇ ਫੀਡ ਬਾਰੇ ਵੀ ਕੱਲ੍ਹ ਨੂੰ ਤੁਹਾਡੇ ਨਾਲ ਵਾਅਦਾ ਕੀਤਾ ਵਾ ਸੀ ਵੀ ਚਵਾਈ ਜਦੋਂ ਤਿੰਨੇ ਟਾਈਮਾਂ ਦੀ ਹੋਊਗੀ, ਤੁਸੀਂ ਵਧੀਆ ਪਿਆਰ ਦਿਆ ਕਰੋ। ਉਹ ਤੋਂ ਬਾਅਦ ਬਾਈ ਦੇ ਨਾਲ ਤੁਹਾਨੂੰ ਪਤਾ ਇਹ ਵੀ ਇਮਾਨਦਾਰ ਬੰਦੇ ਆ, ਕੋਈ ਵਪਾਰਾਂ ਪੂਰ ਵਾਲਾ ਕੰਮ ਨਹੀਂ। ਜਿਵੇਂ ਵੀ ਮੱਝ ਸਾਂਭਦੇ ਆ, ਫੀਡ ਬਾਰੇ, ਹੋਰ ਬਾਰੇ, ਕੋਈ ਸੀਮਨਾ ਬਾਰੇ, ਸਾਰੀ ਏ ਟੂ ਜ਼ੈਡ ਕੱਲ੍ਹ ਨੂੰ ਆਪਾਂ ਇਸੇ ਬਾਈ ਦੀ ਜਾਣਕਾਰੀ ਲਵਾਂਗੇ, ਨਿੱਕੇ ਦੀ, ਨੰਬਰਦਾਰ ਦੀ। ਠੀਕ ਹੈ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਲਾਈਵ ਚੱਲੂਗੀ ਸਾਢੇ ਛੇ ਵਜੇ, ਹੋਈ ਛੇ ਵੱਜ ਕੇ ਤੇਤੀ ਮਿੰਟ ਤੇ ਅੱਜ ਚਲਾਈ ਸੀ, ਛੇ ਵੱਜ ਕੇ ਤੇਤੀ ਮਿੰਟ ਤੱਕ ਸੁਬਾਹ ਲਾਈਵ ਚੱਲ ਪਊ। ਧੰਨਵਾਦ, ਸਤਿ ਸ਼੍ਰੀ ਅਕਾਲ।
ਚੱਲ ਆ ਜਾ।